ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀਪ ਸਿੰਘ ਖਾਲਸਾ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। ਆਪਾਂ ਕੁਝ ਦਿਨ ਪਹਿਲਾਂ ਲਾਈਵ ਪਾਈ ਸੀ ਸੋਸ਼ਲ ਮੀਡੀਆ ਦੇ ਉੱਤੇ ਪਹਿਲੇ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੋਹਾ ਕਤਰ ਦੀ ਧਰਤੀ ਦੇ ਉੱਤੇ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਸੀ ਤੇ ਨਾਲ ਦੋ ਤਿੰਨ ਬੰਦੇ ਬੰਦ ਕੀਤੇ ਹੋਏ ਸੀ, ਤੇ ਉਹ ਬੰਦੇ ਤੇ ਛੁੱਟ ਕੇ ਆ ਗਏ ਨੇ ਜੇਲ੍ਹ ਦੇ ਵਿੱਚ ਉਦੋਂ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੱਤ ਮਹੀਨੇ ਲਗਾਤਾਰ ਜੇਲ੍ਹ ਦੇ ਵਿੱਚ ਬੰਦ ਰਹਿਣ ਦੇ ਬਾਵਜੂਦ ਤੇ ਕੋਈ ਕਾਰਵਾਈ ਨਹੀਂ ਹੋਈ। ਤੇ ਫਿਰ ਸਾਨੂੰ ਜਦੋਂ ਪਤਾ ਲੱਗਾ ਤੇ ਅਸੀਂ ਆਪਣੇ ਪਲੇਟਫਾਰਮ ਦੇ ਉੱਤੇ, ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਸੰਗਤਾਂ ਨੂੰ ਦੱਸਿਆ ਤੇ ਸੰਗਤਾਂ ਦੇ ਅੱਗੇ ਬੇਨਤੀ ਵੀ ਕੀਤੀ ਆ ਕਿ ਆਪਾਂ ਮਹਾਰਾਜ ਦੇ ਸਰੂਪ ਜਿਹੜੇ ਆ ਜੇਲ੍ਹ ਦੇ ਵਿੱਚੋਂ ਰਿਹਾ ਕਰਾ ਕੇ, ਛਡਾ ਕੇ ਤੇ ਇੰਡੀਆ ਲੈ ਕੇ ਆਈਏ। ਤੇ ਉਹ ਗੱਲ ਫਿਰ ਸੱਚੀ ਵਧੀਆ ਗੱਲ ਹੋ ਗਈ। ਅੱਜ ਆਪ ਜੀ ਨੂੰ ਬਹੁਤ ਲੱਖ ਲੱਖ ਮੁਬਾਰਕਾਂ ਹੋਣ, ਚੜ੍ਹਦੀ ਕਲਾ ਵਿੱਚ ਰਹੋ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਿਹੜੇ ਆ ਛਡਾ ਕੇ ਦੋਹਾ ਕਤਰ ਦੀ ਧਰਤੀ ਦੇ ਉੱਤੋਂ ਇੰਡੀਆ ਲੈ ਆਂਦੇ ਆ ਤੇ ਬੜੇ ਐਨ ਸੇਫ ਮਹਿਫੂਜ਼ ਲੈ ਆਂਦੀਆਂ ਮਹਾਰਾਜ ਦੇ ਸਰੂਪ ਜਿਹੜੇ ਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਦੇਹ, ਪ੍ਰਗਟ ਗੁਰਾਂ ਕੀ ਦੇਹ। ਕਿ ਜਿਹੜਾ ਕੁਝ ਲੋਕਾਂ ਦੇ ਵੱਲੋਂ ਕੋਈ ਕਿਤੇ ਗੁਰਦੁਆਰੇ ਸਾਹਿਬ ਖੋਲ੍ਹਣ ਦੀ ਗੱਲ ਕਰਦੇ ਆ, ਕੋਈ ਕਿਤੇ ਗੁਰਦੁਆਰਾ ਸਾਹਿਬ ਖੋਲ੍ਹਣ ਦੀ ਗੱਲ ਕਰਦੇ ਆ, ਤੇ ਜਦੋਂ ਮਹਾਰਾਜ ਦੇ ਸਰੂਪ ਕਿਤੇ ਫਸ ਜਾਂਦੇ ਆ ਜਾਂ ਕੋਈ ਗੱਲਬਾਤ ਹੋ ਜਾਂਦੀ ਆ, ਤਾਂ ਮੁੜ ਕੇ ਆਪਣੇ ਆਪ ਨੂੰ ਤਾਂ ਬਚਾ ਕੇ ਬੰਦੇ ਲੈ ਆਉਂਦੇ ਆ ਬਾਹਰ, ਤੇ ਉੱਥੇ ਮਹਾਰਾਜ ਦੇ ਸਰੂਪ ਛੱਡ ਕੇ ਆ ਗਏ। ਤੇ ਫਿਰ ਸਾਰੀ ਸੰਗਤ ਨੇ ਆਵਾਜ਼ ਚੁੱਕੀ ਤੇ ਸਾਨੂੰ ਫਿਰ ਇਹ ਦੱਸਿਆ ਗਿਆ ਤੇ ਅਸੀਂ ਵੀ ਆਵਾਜ਼ ਚੁੱਕ ਮਹਾਰਾਜ ਦੀ ਕਿਰਪਾ ਨਾਲ ਚੁੱਕੀ। ਤੇ ਇੰਗਲੈਂਡ ਦੀ ਜਿਹੜੀ ਸੰਸਥਾ ਭਾਈ ਕਨ੍ਹਈਆ ਜੀ, ਉਹਨਾਂ ਦਾ ਬਹੁਤ ਧੰਨਵਾਦ ਆ। ਸਾਰੀ ਇੰਗਲੈਂਡ ਦੀ ਸੰਸਥਾ ਜਿਹੜੀ ਆ, ਉਹਨਾਂ ਵੀਰਾਂ ਭਰਾਵਾਂ ਨੇ ਰਲ ਕੇ ਸਹਿਯੋਗ ਸਾਰੀ ਸੰਗਤ ਦਾ ਤੇ ਮਹਾਰਾਜ ਦੇ ਕਿਰਪਾ ਨਾਲ ਕਾਰਜ ਕੀਤਾ, ਉਹ ਕਾਰਜ ਹੱਲ ਹੋ ਗਿਆ। ਸਭ ਨੂੰ ਸਿੱਖ ਪੰਥ ਨੂੰ ਬਹੁਤ ਵਧਾਈਆਂ ਹੋਣ ਤੇ ਮੁਬਾਰਕਾਂ ਹੋਣ। ਬਾਕੀ ਜਿਹੜੇ ਜਿਹੜੇ ਆਪਣੇ ਧਾਮੀ ਸਾਹਿਬ ਜੀ, ਐਸਜੀਪੀਸੀ, ਸ਼੍ਰੋਮਣੀ ਕਮੇਟੀ, ਉਹਨਾਂ ਦਾ ਬਹੁਤ ਧੰਨਵਾਦ। ਉਹਨਾਂ ਵੀ ਬਹੁਤ ਤਗੜਾ ਵਧੀਆ ਉਪਰਾਲਾ ਕੀਤਾ ਆ। ਦੂਸਰੇ ਨੰਬਰ ਤੇ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੱਕ ਹਾਈ ਲੈਵਲ ਉੱਪਰ ਗਰਾਊਂਡ ਤੱਕ ਆਵਾਜ਼ ਪਹੁੰਚਾਈ ਆ। ਅਖਬਾਰ, ਪ੍ਰੈਸ ਅਖਬਾਰ ਜਿਹੜੇ ਆ ਆਪਣੇ ਪਹਿਰੇਦਾਰ ਅਖਬਾਰ ਵਾਲੇ ਪੱਤਰਕਾਰ ਵੀਰ ਜੀ, ਉਹਨਾਂ ਦਾ ਵੀ ਧੰਨਵਾਦ ਬਹੁਤ ਸਾਰਾ। ਤੇ ਜਿੰਨੀ ਵੀ ਸੰਗਤ ਜਿਹੜੀ ਆ, ਸਾਰਿਆਂ ਦਾ ਧੰਨਵਾਦ ਅਸੀਂ ਕਰਦੇ ਆ, ਆਪਣਾ ਉਹਨਾਂ ਦਾ ਤਹਿ ਦਿਲੋਂ ਸਤਿਕਾਰ ਕਰਦੇ ਆ। ਬਹੁਤ ਚੜ੍ਹਦੀ ਕਲਾ ਹੋਈ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਬੜੇ ਵਧੀਆ ਢੰਗ ਦੇ ਨਾਲ ਲੈ ਕੇ ਇੱਥੇ ਇੰਡੀਆ ਆ ਗਏ ਨੇ ਤੇ ਖਾਲਸੇ ਪੰਥ ਨੂੰ ਬਹੁਤ ਮੁਬਾਰਕਾਂ ਹੋਣ, ਚੜ੍ਹਦੀ ਕਲਾ ਵਿੱਚ ਰਹੇ ਖਾਲਸਾ ਪੰਥ। ਤੇ ਮੈਂ ਅੱਗੇ ਤੋਂ ਇਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੀ ਅਪਾਰ ਬਖਸ਼ਿਸ਼ ਕਿਰਪਾ ਕਰਦੇ ਨੇ। ਜਿਸ ਦੇਸ਼ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਤੁਸੀਂ ਖੜਿਆ ਦੋਹਾਂ ਕਤਰ ਦੇ ਵਿੱਚ, ਉੱਥੇ ਤੁਹਾਨੂੰ ਸ੍ਰੀ ਗੁਰਦੁਆਰਾ ਸਾਹਿਬ ਬਣਾਉਣ ਦੀ ਮਨਾਹੀ ਕੀਤੀ ਗਈ ਉੱਥੋਂ ਦੀ ਸਰਕਾਰ ਵੱਲੋਂ, ਤਾਂ ਫਿਰ ਵੀ ਤੁਸੀਂ ਮਹਾਰਾਜ ਦੇ ਸਰੂਪ ਲਿਜਾ ਕੇ ਉੱਥੇ ਫਸਾ ਦਿੱਤੇ ਗਏ ਨੇ। ਪਰ ਅੱਜ ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਵੀਰਾਂ ਭਰਾਵਾਂ ਸਿੱਖ ਸੰਗਤਾਂ ਨੇ ਜਿਹੜੇ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਉੱਥੋਂ ਲੈ ਕੇ ਆਏ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਜਿੰਨਾ ਵੀ ਹੋ ਸਕਦਾ, ਕਹਿੰਦੇ ਆ ਵੀ ਜੇ ਆਪਾਂ ਭਲੇ ਦੀ ਗੱਲ ਕਦੇ ਇੱਕ ਬੂੰਦ ਵੀ ਆਪਾਂ ਗੱਲ ਕਰਦੇ ਆ ਨਾ ਆਪਣੀ ਸੰਗਤ ਦੇ ਵਿੱਚ, ਇੱਕ ਬੂੰਦ ਜਿੰਨੀ ਵੀ ਆਪਾਂ ਭਲੇ ਦੀ ਗੱਲ ਕਰਦੇ ਆ ਤਾਂ ਉਹ ਸਮੁੰਦਰ ਬਣ ਜਾਂਦੀ ਗੱਲ। ਤੇ ਮੇਰਾ ਦਿਲ ਬੜਾ ਖੁਸ਼ ਹੋਇਆ ਤੇ ਸਿੱਖ ਸੰਗਤਾਂ ਦਾ ਵੀ ਸੁਣ ਕੇ ਬਹੁਤ ਦਿਲ ਖੁਸ਼ ਹੋਊਗਾ। ਆਪਾਂ ਸਾਰੀ ਸੰਗਤ ਨੂੰ ਇਹ ਦੱਸਿਆ ਹੈ ਵੀ ਆਪਣੇ ਮਹਾਰਾਜ ਸਰੂਪ ਉੱਥੇ ਬੜੇ ਤੰਗ ਨੇ, ਉੱਥੇ ਇੱਕ ਅਲਮਾਰੀ ਦੇ ਵਿੱਚ ਰੱਖੇ ਨੇ, ਨਾ ਉਹਨਾਂ ਦੇ ਕੋਈ ਉੱਤੇ ਰੁਮਾਲਾ ਸਾਹਿਬ ਹੈਗਾ ਆ ਤੇ ਘੱਟਿਓ ਮਿੱਟੀ ਤੇ ਉੱਦਾਂ ਹੀ ਉਹਨਾਂ ਦੀ ਕੋਈ ਸੇਵਾ ਨਹੀਂ। ਤੇ ਇਹ ਧਾਮੀ ਸਾਹਿਬ ਉਹਨਾਂ ਦਾ ਵੀ ਬਹੁਤ ਸਾਰਾ ਬਹੁਤ ਧੰਨਵਾਦ ਕਰਦੇ ਆ ਸ਼੍ਰੋਮਣੀ ਕਮੇਟੀ ਵਾਲੇ ਆਪਣੇ ਵੀਰਾਂ ਭਰਾਵਾਂ ਦਾ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਤੇ ਬਾਕੀ ਸਰਬਜੀਤ ਸਿੰਘ ਜੀ, ਆਪਣੇ ਲੋਪੋਨ ਸਿੰਘ ਵਾਹਿਗੁਰੂ ਜੀ, ਚਰਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਆਪਣੇ ਜਿੰਨੇ ਵੀ ਵੀਰ ਲਾਈਵ ਦੇ ਵਿੱਚ, ਜਸਵੰਤ ਸਿੰਘ ਜੀ, ਬਹੁਤ ਵਧੀਆ ਉਪਰਾਲਾ ਜੀ ਸੰਗਤ ਵੱਲੋਂ ਕੀਤਾ ਗਿਆ, ਚੜ੍ਹਦੀ ਕਲਾ ਜੀ ਮਹਾਰਾਜ। ਤੇ ਬਾਕੀ ਆਪ ਸਭ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕਾਰਜ ਆ, ਤੇ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਸੰਗਤ ਤੱਕ ਇਹ ਗੱਲ ਆਪਣੀ ਪਹੁੰਚ ਸਕੇ, ਸੰਗਤ ਤੱਕ ਆਪਣੀ ਗੱਲ ਜਾਵੇ ਤੇ ਸੰਗਤ ਨੂੰ ਪਤਾ ਲੱਗ ਜੇ, ਸੰਗਤ ਦੇ ਹਿਰਦੇ ਤੇ ਦਿਲ ਖੁਸ਼ ਹੋ ਜਾਣ ਵੀ ਆਪਣੇ ਮਹਾਰਾਜ ਸਤਿਗੁਰਾਂ ਦਾ ਸਰੂਪ ਜੋ ਦੋ ਹੀ ਸਰੂਪ ਉਹ ਇੰਡੀਆ ਆ ਗਏ ਨੇ, ਇੰਡੀਆ ਧਰਤੀ ਤੇ ਮਹਿਫੂਜ਼ ਆ ਗਏ ਨੇ। ਬਹੁਤ ਸਾਰਾ ਵਧੀਆ ਕਾਰਜ ਆ ਹੋ ਚੁੱਕਾ ਆ ਤੇ ਬੜਾ ਧੰਨਵਾਦ ਕਰਦੇ ਸਾਰਾ ਵੀਰਾਂ ਭਰਾਵਾਂ ਦਾ। ਤੇ ਠੀਕ ਆ ਵੀਰੋ, ਫਿਰ ਹਾਜ਼ਰ ਹੁੰਨੇ ਆ, ਫਿਰ ਮਿਲਾਂਗੇ। ਤੇ ਜਿਨ੍ਹਾਂ ਦਾ ਧੰਨਵਾਦ ਨਾ ਕੀਤਾ ਗਿਆ ਹੋਊਗਾ, ਜੋ ਮੈਨੂੰ ਯਾਦ ਨਾ ਹੋਊਗਾ, ਤੇ ਉਹ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਵੀਰੋ। ਤੇ ਕਿਸੇ ਵੇਲੇ ਕੋਈ ਗੱਲ ਕਿਸੇ ਦਾ ਨਾਂ ਵਿਸਰ ਜਾਂਦਾ ਆ। ਤੇ ਬਾਕੀ ਜਿਨ੍ਹਾਂ ਜਿਨ੍ਹਾਂ ਨੇ ਵੀ ਸਹਿਯੋਗ ਕੀਤਾ ਨਾ, ਮੈਂ ਇਹੋ ਗੱਲ ਕਹਿਣਾ ਵੀ ਜਿਨ੍ਹਾਂ ਨੇ ਵੀ ਸਹਿਯੋਗ ਕੀਤਾ ਨਾ, ਜਿਨ੍ਹਾਂ ਨੇ ਵੀ ਆਪਣੇ ਮਹਾਰਾਜ ਦੇ ਵਾਸਤੇ ਹਾਂ ਦਾ ਨਾਅਰਾ ਮਾਰਿਆ, ਸੱਚ ਦੀ ਹੱਕ ਸੱਚ ਦੀ ਗੱਲ ਕੀਤੀ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਵਿੱਚ ਰਹੋ ਜਵਾਨੋ, ਮਹਾਰਾਜ ਕਿਰਪਾ ਕਰਨ ਗੁਰੂ ਕਲਗੀਧਰ ਪਾਤਸ਼ਾਹ। ਤੇ ਆਪੋ ਆਪਣੇ ਪਿੰਡਾਂ ਦੇ ਵਿੱਚ, ਆਪੋ ਆਪਣੇ ਨਗਰ ਗ੍ਰਾਮਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਾਸਤੇ ਸਾਰੇ ਹਿੱਕ ਤਾਣ ਕੇ ਖੜੋ, ਕਿਉਂ ਤਾਂ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਰਹੀਆਂ ਥਾਂ ਥਾਂ ਤੇ ਹੁੰਦੀਆਂ ਆ, ਉਹ ਇਹਨਾਂ ਨੂੰ ਠੱਲ ਪਾਈ ਜਾਵੇ, ਨੱਥ ਪਾਈ ਜਾਵੇ ਤੇ ਜਿਹੜੇ ਬੇਅਦਬੀਆਂ ਕਰਨ ਆਉਂਦੇ ਉਹਨਾਂ ਨੂੰ ਲੂਣ ਦਿੱਤਾ ਜਾਵੇ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ।